ਅੰਮ੍ਰਿਤਸਰ ਦੇ थाना ਇਸਲਾਮਾਬਾਦ ਦੇ ਇਲਾਕੇ ਦੇ ਵਿੱਚ ਪੁਲਿਸ ਅਤੇ ਇੱਕ ਬਦਮਾਸ਼ ਦਰਮਿਆਨ ਮੁਕਾਬਲਾ ਹੋਇਆ ਤਾਂ ਮੌਕੇ ਦੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੂਲਰ ਖੁਦ ਪਹੁੰਚੇ ਨੇ ਅਤੇ ਮੀਡੀਆ ਨੂੰ ਜਾਣਕਾਰੀ ਦਿੱਤੀ ਅੰਨਾ ਦੱਸਿਆ ਕਿ 13 ਦਸੰਬਰ ਦੇ ਦਰਮਿਆਨੀ ਰਾਤ ਕੋਟ ਖਾਲਸਾ ਖੇਤਰ ਦੇ ਵਿੱਚੋ ਜਗਰਾਤੇ ਦੇ ਪ੍ਰੋਗਰਾਮ ਤੋਂ ਵਾਪਸ ਆ ਰਹੇ ਵਿਕਰਮ ਸ਼ਰਮਾ ਨੇ ਦੇਖਿਆ ਕਿ ਗੁਲਸ਼ਨ ਕੁਮਾਰ ਅਤੇ ਉਸਦੀ ਪਤਨੀ ਇੱਕ ਬਜ਼ੁਰਗ ਦੇ ਨਾਲ ਬਹਿਸ ਕਰੇ ਸ ਤਾਂ ਇਸ ਦੌਰਾਨ ਚੰਦਰ ਸ਼ਰਮਾ ਮੌਕੇ ਤੇ ਆਇਆ ਅਤੇ ਤਕਰਾਰ ਵਧੀ ਅਤੇ ਉਸਨੇ ਫਾਇਰ ਕਰ ਦਿੱਤੇ ਜਿਸ ਨਾਲ ਸ਼ਿਕਾਇਤਕਰਤਾ ਦੀਆਂ ਦੋਵੇਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਇਸ ਸੰਬੰਧੀ ਕੇਸ ਦਰਜ ਕੀਤਾ ਗਿਆ ਤੇ ਅਗਲੇ ਦਿਨ આરોપી ਦੀ ਤਲਾਸ਼ جاری ਸੀ ਅਤੇ ਇੱਕ ਹੋਰ ਘਟਨਾ ਸਾਹਮਣੇ ਆਈ ਭੱਜਦੇ ਸਮੇਂ ਪੁਲਿਸ ਪਾਰਟੀ ਨੂੰ ਦੇਖ ਕੇ ਚੰਦਰ ਸ਼ਰਮਾ ਨੇ ਮੋੜ ਫਾਇਰਿੰਗ ਕੀਤੀ ਸੀ ਜਿਸ ਦੇ ਵਿੱਚ ਬਿੱਲੂ ਨਾਮਕ ਮਜ਼ਦੂਰ ਜ਼ਖਮੀ ਹੋ ਗਿਆ ਅਤੇ ਉਸਦੇ ਖੱਬੀ ਬਾਹ ਅਤੇ ਪੇਟ ਦੇ ਵਿੱਚ ਗੋਲੀਆਂ ਲੱਗੀਆਂ ਤਾਂ ਇਸ ਦੇ ਨਾਲ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਹੋਰ ਕੀ ਕੁਝ ਦੱਸਿਆ ਆਓ ਤੁਹਾਨੂੰ ਵੀ ਸੁਣਾਉਣੇ ਆ ਸਾਡੇ اسلامਾਬਾਦ ਏਰੀਏ ਦੇ ਵਿੱਚ 13 12 ਜਿਹੜੇ 13 ਦਸੰਬਰ ਦੀ ਤਰੀਕ ਨੂੰ ਵਿਕਰਮ ਸ਼ਰਮਾ ਇੱਕ ਜਿਹੜਾ ਕੋਟ ਖਾਲਸਾ ਦਾ ਰਹਿਣ ਵਾਲਾ ਉਹਨੇ ਇੱਕ ਬਲੈਂਡ ਲਿਖਾਈ ਸੀ ਕਿ ਜਗਰਾਤੇ ਦੇ ਪ੍ਰੋਗਰਾਮ ਤੋਂ ਆ ਰਿਹਾ ਸੀ ਇਹ ਉਹਨੇ ਦੇਖਿਆ ਕਿ ਗੁਲਸ਼ਨ ਕੁਮਾਰ ਤੇ ਉਹਦੀ ਵਾਈਫ ਜਿਹੜੇ ਉਹ ਇੱਕ ਬਜ਼ੁਰਗ ਬੰਦੇ ਨਾਲ ਬੈਠ ਰਹੇ ਸੀਗੇ ਉੱਥੇ ਮੌਕੇ ਤੇ ਚੰਦਨ ਸ਼ਰਮਾ ਆ ਗਿਆ ਜਿਹੜਾ ਕਿ ਉਹਦਾ ਭਤੀਜਾ ਹੈ ਗੁਲਸ਼ਨ ਕੁਮਾਰ ਦਾ ਉਹਨੇ ਆ ਕੇ ਫਿਰ ਪਹਿਲਾ ਆਰਗੂਮੈਂਟ ਹੋਇਆ ਤਾਂ ਫਾਰ ਕੀਤਾ ਜਿੰਨਾ ਕਿ ਉਹ ਕੰਪਲੇਨੈਂਟ ਦੇ ਲਤਾਂ ਦੇ ਵਿੱਚ ਦੋਨੋਂ ਸਾਈਡ ਦੇ ਉੱਤੇ ਇੰਜਰੀ ਹੋਈ ਪਰਚਾ ਦਰਜ ਕੀਤਾ ਗਿਆ ਸੀ ਉਦੋਂ ਉਸ ਤੋਂ ਬਾਅਦ ਉਹ ਅਗਲੇ ਦਿਨ ਜਿਹੜਾ ਪੁਲਿਸ ਉਹਨੂੰ ਲੱਭ ਰਹੀ ਸੀਗੀ ਚੰਦਨ ਸ਼ਰਮਾ ਜਿਹੜਾ ਮੁਲਜ਼ਮ ਸੀਗਾ ਉਹਨੇ ਨੈਕਸਟ ਡੇ ਕਾਫੀ ਸੋਸ਼ਲ ਮੀਡੀਆ 'ਚ ਵੀ ਆਇਆ ਤੇ ਬਾਕੀ ਮੀਡੀਆ 'ਚ ਵੀ ਆਇਆ ਬੜਾ ਇੱਕ ਲੋਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੈਸੇਜ ਆਇਆ ਕਿ ਨੇ ਇੱਕ ਬਿੱਲੂ ਨਾਮ ਦਾ ਬੰਦਾ ਸੀ ਜਿਹੜਾ ਨੇਬਰ ਦਾ ਕੰਮ ਕਰਦਾ ਰਸਤੇ ਚ ਆਇਆ ਜਦੋਂ ਭੱਜ ਰਿਹਾ ਸੀ ਪੁਲਿਸ ਪਾਰਟੀ ਨੂੰ ਦੇਖ ਕੇ ਉੱਥੇ ਵੀ ਇਹਨੇ ਫਾਇਰ ਕਰ ਦਿੱਤਾ ਤੇ ਉਹਦੇ ਚ ਉਹਨੂੰ ਉਹ ਵੀ ਇੰਜਰਡ ਹੋਇਆ ਸੀ ਉਹਦੇ ਸੱਜੀ ਬਾਹਾਂ ਤੇ ਲੱਗਿਆ ਸੀਗਾ ਤੇ ਪੇਟ ਦੇ ਵਿੱਚ ਵੀ ਗੋਲੀ ਲੱਗੀ ਸੀ ਇਸੇ ਤਰ੍ਹਾਂ ਉੱਥੋਂ ਰੀਕੋਸ਼ੋ ਹੋ ਕੇ ਜਦੋਂ ਸੋਨੀਆ ਨਾਮ ਦੀ ਇੱਕ ਲੇਡੀ ਸੀਗੀ ਉਹਨਾਂ ਦੇ ਵੀ ਜਿਹੜੀ ਹੈ ਇੰਜਰੀ ਹੋਈ ਸੀ ਬੁਲੇਟ ਨਾਲ ਕਿਉਂਕਿ ਉਹਥੇ ਉਥੋਂ ਨੰਗ ਰਹੇ ਸੀਗੇ ਉਸ ਤੋਂ ਬਾਅਦ ਸਪੈਸ਼ਲ ਪੁਲਿਸ ਪਾਰਟੀਆਂ ਅਸੀਂ ਬਣਾਈਆਂ ਗਈਆਂ ਸੀ ਤਾਂ ਕਿ ਇਹਨੂੰ ਟਰੈਕ ਕਰਨਾ ਚੰਦਨ ਸ਼ਰਮਾ ਨੂੰ ਕਿਉਂਕਿ ਦੋ ਐਨੇ بڑے ਓਪਨ ਲੋਕੈਲਿਟੀ ਦੇ ਵਿੱਚ ਸੈਂਸੇਸ਼ਨਲ ਟਾਈਪ ਆਫ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਚ ਜਿਹੜੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੇ ਰਹਿਨਮਾਈ ਦੇ ਵਿੱਚ ਰਵਿੰਦਰਪਾਲ ਜੀ ਦੇ ਵਿਸ਼ਾਲਜੀਤ ਸਾਡੇ ਐਡੀਸੀਪੀ ਵਨ ਜਸਪਾਲ ਸਾਡੇ ਐਸੀਪੀ ਸੈਂਟਰਲ ਔਰ ਹਰ ਸੰਦੀਪ ਐਸਐਚਓ اسلامਾਬਾਦ ਤੇ ਉਹਨਾਂ ਦੀ ਟੀਮ ਇਉਂ ਉਸ ਦਿਨ ਤੋਂ ਹੀ ਪਰਸਿਊ ਕਰ ਰਹੇ ਸੀ ਕਿ ਇਹਨੂੰ ਅਸੀਂ ਜਲਦੀ ਫੜਿਆ ਜਾਵੇ। ਤਾਂ ਇਤਲਾ ਮਿਲੀ ਸੀ ਇਸ ਏਰੀਏ ਦੇ ਵਿੱਚ ਥਾਂ ਦੇ ਤੋਂ ਇਧਰੋਂ ਆ ਰਹੇ ਸੀਗਾ ਜਦੋਂ ਇਹ ਮੁਲਜ਼ਮ। ਤਾਂ ਪੁਲਿਸ ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਿਆ ਇਹਨਾਂ ਨੇ ਫਾਇਰ ਕਰਕੇ ਪੁਲਿਸ ਪਾਰਟੀ ਤੇ ਭੱਜਿਆ ਖੇਤਾਂ ਵੱਲੋਂ ਇਧਰ ਜਿੱਥੇ ਆਪਾਂ ਦੇਖ ਰਹੇ ਆ। ਇਹਨੂੰ ਵਾਰਨ ਕੀਤਾ ਗਿਆ ਹਵਾ ਚ ਫਾਇਰ ਕੀਤਾ ਸਟੇਨ ਕਾਰਪਾਈ ਤੋਂ ਸਾਡੇ ਮੁਲਾਜ਼ਮ ਨੇ ਆਪਣੀ ਜਿਹੜੀ ਆਫੀਸ਼ਰ ਹੈ ਇਹਨੂੰ ਕਿਹਾ ਕਿ ਤੂੰ ਸਰੈਂਡਰ ਕਰ ਦੇ ਪਰ ਇਹ ਹਟਿਆ ਨਹੀਂ ਇਹਨੇ ਫਿਰ ਫਾਇਰ ਕੀਤਾ। ਤੋਂ ਉਹਦੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਉਹ ਇੰਜਰਡ ਹੋਇਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨਲੀ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਇਹਦੇ ਤੇ ਪਰਚਾ ਪਹਿਲਾਂ ਵੀ ਐਨਟੀਐਫ ਦਾ ਜਿਹੜਾ ਥਾਣਾ ਹੈਗਾ ਮੋਹਾਲੀ ਦੇ ਵਿੱਚ ਉੱਥੇ ਹੋਇਆ ਉਹਦੇ ਚਾਰਮਜੈਕਟਾ ਐਨਡੀਪੀਐਸ ਐਕਟੇ ਕੇਜੀ ਹਿਰੋਇਨ ਸੀ 381 ਗ੍ਰਾਮ ਚਾਰਸਤੇ ਬਾਕੀ ਸਮਾਨ ਮਿਲਿਆ ਸੀ ਡਰੱਗ ਦਾ ਤੇ ਮੈਂ ਹੀ 2025 ਦੇ ਵਿੱਚ ਹੀ ਇਹ ਜੇਲ੍ਹ ਤੋਂ ਆਇਆ ਜਿਹੜੀ ਇੱਥੇ ਰਿਕਵਰੀ ਹੋਈ ਐ ਤੋਂ ਇਹ ਜ਼ਗਾਨਾ ਪਿਸਟਲ ਐ 터ਕਿਸ਼ ਮੀਡ ਐ 9mm ਦਾ ਸੋ ਇਹ ਕਾਫੀ ਜਿਹੜਾ ਇਹਦੀ ਜਦੋਂ ਜੇਲ ਚ ਗਿਆ ਇਹਦੀ ਜੋ ਗੱਲਬਾਤ ਸਾਨੂੰ ਵੀ ਪਤਾ ਲੱਗੀ ਐ ਹੁਣ ਥੋੜੀ ਪਲਵੇਂ ਤੌਰ ਤੇ ਪੁੱਛਗਿੱਛ ਕੀਤੀ ਸੀ ਹਸਪੀਟਲ ਦੇ ਵਿੱਚ ਵੀ ਤੇ ਜਾਣ ਲੱਗੇ ਵੀ ਇਹੀ ਪਤਾ ਲੱਗਿਆ ਕਿ ਜੇਲ ਚ ਵੀ ਇਹਨੇ ਕਾਫੀ ਲੋਕਾਂ ਨਾਲ ਆਪਣਾ ਰਸਤਾ ਬਣਾ ਲਿਆ ਸੀ ਕ੍ਰਿਮੀਨਲਸ ਦਾ ਤੇ ਉਹਨਾਂ ਦੇ ਰਾਹੀਂ ਇਹ ਪ੍ਰੋਕ્યોਰ ਕੀਤਾ ਗਿਆ ਜਿਹੜਾ ਬੜਾ ਸਫਿਸਟੀਕੇਟਡ ਵੈਪਨ ਹੈ ਜਿਸ ਦਾ ਨਾਂ ਕਾਫੀ ਅੱਛੀ ਕੰਪਨੀ ਹੈ ਟਰਕੀ ਦੀ ਉਹ ਮੈਂ ਇਸ ਗੱਲ ਦੇ ਵਿੱਚ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਇਹ ਸਾਰਾ ਸੈਂਸੇਸ਼ਨਲ ਕ੍ਰਾਈਮ ਜਿਹੜੇ ਬੈਕ ਟੂ ਬੈਕ ਦੋਨੇ ਪੋਪੂਲੇਟਿਡ ਏਰੀਆ ਦੇ ਵਿੱਚ ਔਰ ਕੋਟ ਖਾਲਸਾ ਦੇ ਏਰੀਆ 'ਚ ਹੋਏ ਜਿੱਥੇ ਸਾਡੇ ਤਿੰਨ ਸਿਟੀਜ਼ਨ ਮੈਂ ਕਹੂੰਗਾ ਉਹ ਇੰਜਰਡ ਹੋਏ ਉਹ ਇਹ ਕਿਉਂਕਿ ਬੰਦਾ ਜੇ ਬਾਹਰ ਰਹਿੰਦਾ ਤਾਂ ਹੋਰ ਨੁਕਸਾਨ ਇਹਨੇ ਕਰਨਾ ਇਸ ਸੁਸਾਇਟੀ ਦਾ ਤਾਂ ਬੜੀ ਜਲਦੀ ਫੜਿਆ ਗਿਆ ਸੋ ਇਹਦੇ ਤੇ ਅੱਗੇ ਅਸੀਂ ਕਾਰਵਾਈ ਕਰਾਂਗੇ ਤੇ ਸਾਰੇ ਜਿਹੜੇ ਹੈਗੇ ਨਾਲ ਕੰਪਲੈਕਸਸ ਔਰ ਜਿਨ੍ਹਾਂ ਨੇ ਇਹਨੂੰ ਸਪਲਾਈ ਕੀਤਾ ਵੈਪਨ ਪ੍ਰੋਕ्योर ਕਿੱਥੋਂ ਕੀਤਾ ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏ ਰੀਲਿਸ ਜਿਗਰਾਤੇ ਦੇ ਨਾਲ ਉਹ ਜਿਹੜੀ ਜਿਗਰਾਤੇ ਦੇ ਵਾਰ ਗੋਲੀ ਚੱਲੀ ਵੀ ਕਾਰਵਾਈ ਇਹ ਸੀਗਾ ਜਿਹਦੇ ਕੋਲ ਇਹ ਉਹਦੇ ਕੋਲ ਇਹੀ ਪਿਸਟਲ ਲਾਉ ਦੋਂਦਾ ਔਰ ਉਸਤੇ ਹੀ ਗੋਲੀਆਂ ਚਲਾਈਆਂ ਨੇ ਪਹਿਲਾਂ ਵੀ ਜਿਗਰਾਤੇ ਵਾਲੇ ਦਿਨ ਵੀ ਤੇ ਅਗਲੇ ਦਿਨ ਜਿਹੜਾ ਉਹ ਬਿੱਲੂ ਦੇ ਲੱਗੀ ਤੇ ਹਿਆਰੇ ਤੁਸਾਂ ਤੁਸੀਂ ਦੱਸਿਆ ਜਾਂਚ ਲਈ ਤੇ ਉਹ ਨੁਕਸਾਨ ਕਾਫੀ ਕਰ ਸਕਦਾ ਹੈ ਹੋਰ ਗੈਂਗ ਦੇ ਨਾਲ ਹੈਗੇ ਬੰਦੇ ਹੋਰ ਵੀ ਉਹ ਆਪਾਂ ਦੇਖਿਆ ਜੀ ਜੇਲ੍ਹ ਜੂਲ ਦੇ ਵਿੱਚ ਇਹਦੇ ਜਿਹੜੇ ਸਾਥੀ ਉਹ ਸਾਰੇ ਅਸੀਂ ਇਹ ਇਨਵੈਸਟਿਗੇਟ ਕਰਾਂਗੇ ਦੱਤੇ ਜਾ ਰਹੇ ਕਿ ਐਕਟਿਵ ਆ ਵੀ ਕਿਸੇ ਲੇਡੀਜ਼ ਕੋ ਲੁੱਟੀ ਦੇ ਸੀ ਉਹਦੇ ਗਨਪੁਆਇੰਟ ਦੇ ਲਾਗੇ ਐਫ ਆਈ ਆਰ ਹੈਗੀ ਸੀ ਜੀ ਰੋਟ ਕੋ ਦੀ ਨਹੀਂ ਉਹ ਹਾਂ ਉਹ ਤਾਂ ਖੋਈ ਸੀ ਨੇ ਤੇ ਉਹ ਵੀ ਨਾਲੇ ਤੋਂ ਰਿਕਵਰ ਹੋਇਆ ਕਿਉਂਕਿ ਜਿਹੜਾ ਅਮ ਇਹਦਾ ਤੁਸੀਂ ਦੇਖੋ ਵੀ ਬਿਹੇਵੀਅਰ ਬੜਾ ਇਸ ਤਰ੍ਹਾਂ ਦਾ ਸੀਗਾ ਕਿ ਫਾਇਰਿੰਗ ਬੜੀ ਐ ਰੈਂਡਮ ਕਰ ਰਹੀ ਸੀ ਜਿੱਦਾਂ ਅੰਨੇ ਵਾ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਪੁਲਿਸ ਨੂੰ ਦੇਖਿਆ ਘਬਰਾ ਕੇ ਇਹਨੇ ਫਾਇਰਿੰਗ ਸ਼ੁਰੂ ਕਰਤੀ ਪਹਿਲਾਂ ਵੀ ਸਰ ਜਿਸ ਨਾਇਰ ਕੋਈ ਜ਼ਿਕਰ ਹੈ ਇੱਥੇ ਵੀ ਪਿਸਤਲ ਠੀਕਾ ਤੇ ਤੁਹਾਡੀ ਟੀਮ ਨੇ ਜਿਹੜਾ ਇਹਨੂੰ ਕਾਬੂ ਕੀਤਾ ਉਹ ਵੀ ਉਸ ਬਾਰੇ ਕੀ ਕਹਿਣਾ ਚਾਹੁੰਦੇ ਕਿਉਂਕਿ ਉਹ ਵੀ ਤਾਂ ਮਾਰੂ ਇੰਨਾ ਇਤਿਆਰ ਦੀ ਨਹੀਂ ਬਹੁਤ ਅੱਛਾ ਸਾਡੇ ਜਿਹੜਾ ਕਰਨਦੀਪ ਹੈ ਸਾਡਾ ਸੀਨੀਅਰ ਕਨਸਟੇਬਲ ਉਹ ਤੇ ਸਾਰੀ ਟੀਮ ਨੂੰ ਮੈਂ ਦਿਲੀ ਬੁਮਾਰਕ ਪਾਦਨੇ ਉਹਨੂੰ ਵਾਜਾ ਬਨਾਮ ਵੀ ਦਵਾਇਆ ਜਾਏਗਾ Thank you. Thank you. Sir, un, uh,